ਹਰ ਹਰ ਮਹਾਦੇਵ। ਦੋਸਤੋ, ਕਹਿੰਦੇ ਵੀ ਸਨਾਤਨ ਧਰਮ ਦੇ ਵਿਦੇਸ਼ੀ ਵੀ ਫੈਨ ਨੇ ਤੇ ਵਿਦੇਸ਼ੀ ਲੋਕ ਬੜੇ ਐਨਾਲਾਈਜ਼ ਕਰਦੇ ਨੇ, ਬੜੀਆਂ ਕਹਿ ਸਕਦੇ ਆ ਵੀ ਰਿਸਰਚ ਕਰਦੇ ਨੇ ਕਿ ਜਿਹੜੇ ਸਨਾਤਨ ਧਰਮ ਦੇ ਵਿੱਚ ਕੀ ਕੀ ਖਾਸ ਗੱਲਾਂ ਨੇ। ਉਹ ਸਾਰੀਆਂ ਨੂੰ ਲੈ ਕੇ ਕਹਿੰਦੇ ਵੀ ਵਿਦੇਸ਼ੀ ਜਿਹੜੇ ਨੇ ਉਹ ਸਭ ਤੋਂ ਵੱਧ ਸਨਾਤਨ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਕਿਤੇ ਨਾ ਕਿਤੇ ਆ ਵੀਡੀਓ ਜਿਹੜੀ ਨਾਲ ਚੱਲ ਰਹੀ ਹੈ ਉਹ ਇਹ ਵੀ ਦਰਸਾਉਂਦੀ ਹੈ ਕਿ ਕਿਤੇ ਜਿਹੜੇ ਵਿਦੇਸ਼ੀ ਲੋਕ ਨੇ ਜਾਂ ਤਾਂ ਉਹ ਸ਼੍ਰੀ ਕ੍ਰਿਸ਼ਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਜਿੱਥੇ ਵੀ ਤੁਸੀਂ ਜਾਓਗੇ ਤਾਂ ਉੱਥੇ ਇੱਕ ਚੀਜ਼ ਕਾਮਨ ਮਿਲਦੀ ਹੈ ਵੀ ਵਿਦੇਸ਼ੀ ਲੋਕ ਜਿਹੜੇ ਸਨਾਤਨੀ ਧਰਮ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਨੇ। ਜਿਵੇਂ ਇਹ ਗੋਰਾ ਦੇਖੋ ਤੁਸੀਂ ਕਿਵੇਂ ਜਿਹੜਾ ਵਿਸ਼ਵਾਸ ਰੱਖਦਾ, ਜਿਹੜੀ ਸ਼ਰਧਾ ਹੈਗੀ ਉਹ ਭਗਵਾਨ ਦੇ ਪ੍ਰਤੀ ਕਿੰਨੀ ਜ਼ਿਆਦਾ ਵੱਧਦੀ ਜਾ ਰਹੀ ਆ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਆ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਸਨਾਤਨੀ ਹੋ ਕੇ ਵੀ ਆਪਣੇ ਧਰਮ ਦਾ ਪ੍ਰਚਾਰ ਨਹੀਂ ਕਰ ਸਕਦੇ, ਜਿਹੜੇ ਆਪਣੇ ਧਰਮ ਬਾਰੇ ਬੋਲ ਨਹੀਂ ਸਕਦੇ, ਤਾਂ ਉਹਨਾਂ ਦੇ ਲਈ ਇਹ ਵੀਡੀਓ। ਤਾਂ ਦੋਸਤੋ, ਦੇਖੋ ਤੁਸੀਂ ਕਿਵੇਂ ਸਨਾਤਨ ਧਰਮ ਦੇ ਲਈ ਵਿਦੇਸ਼ੀ ਨੇ ਜਿਹੜੇ ਉਹ ਫੈਨ ਨੇ ਤੇ ਕਿਵੇਂ ਕਿਵੇਂ ਸਨਾਤਨ ਧਰਮ ਬਾਰੇ ਪੜ੍ਹਦੇ ਨੇ, ਰਿਸਰਚ ਕਰਦੇ ਨੇ। ਤਾਂ ਗੋਰੇ ਨੇ ਜਿਹੜੇ ਉਹ ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਫੈਨ ਨੇ ਬਹੁਤ ਸਾਰੇ ਗੋਰੇ। ਤਾਂ ਅਕਸਰ ਤੁਸੀਂ ਮਥੁਰਾ ਬਰਿੰਦਾਵਨ ਜਾਓਗੇ ਤਾਂ ਉੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਗੋਰੇ ਨੇ ਉਹ ਕੀਰਤਨ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਇੱਕ ਧਾਰਨਾ, ਸ਼ਰਧਾ ਭਾਵਨਾ ਜਿਹੜੀ ਬਣੀ ਹੋਈ ਆ। ਪ੍ਰਯਾਗਰਾਜ ਦੇ ਵਿੱਚ ਵੀ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ ਨੇ ਜਿੱਥੇ ਸਮਝ ਦੇ ਵਿੱਚ ਆਉਂਦਾ ਹੈ ਕਿ ਸਨਾਤਨ ਧਰਮ ਨੂੰ ਲੈ ਕੇ ਅੰਗਰੇਜ਼ਾਂ ਦੇ ਵਿੱਚ ਬੜੀ ਕਿਉਰਿਓਸਿਟੀ ਹੈ ਕਿ ਉਹ ਜਾਣਨਾ ਚਾਹੁੰਦੇ ਨੇ ਕਿ ਇੱਕ ਉਤਸੁਕਤਾ ਦੇ ਨਾਲ ਵੀ ਇਸ ਧਰਮ ਦੇ ਵਿੱਚ ਕੀ ਕੀ ਖਾਸ ਹੈ, ਕੀ ਕੀ ਗੱਲਾਂ ਕੀਤੀਆਂ ਗਈਆਂ ਨੇ, ਕੀ ਕੀ ਵਿਚਾਰ ਜਿਹੜੇ ਨੇ ਉਹ ਇਸ ਸਨਾਤਨ ਧਰਮ ਦੇ ਵਿੱਚ ਕੀਤੇ ਗਏ ਨੇ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਆ ਦੱਬ ਕੇ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।